ਚੰਡੀ ਦੀਵਾਰ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਉਤੀ ਜੀ ਸਹਾਈ ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ ਪ੍ਰਥਮ ਭਗਉਤੀ ਸਿਮਰਕੇ ਗੁਰੂ ਨਾਨਕ ਲਈ ਧਿਆਏ ਫਿਰ ਅੰਗਦ ਗੁਰਤੇ ਅਮਰਦਾਸ RAM DAS ਹੋਈ ਸਹਾਈ ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਾਈ ਸ਼੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਠੇ ਸਭ ਦੁੱਖ ਜਾਏ ਤੇਗ ਬਹਾਦਰ ਸਿਮਰੈ ਘਰਣੋਂ ਨ ਦਿਆਵੇ ਧਾਏ ਸਭ ਥਾਈ ਹੋਏ ਸੁਹਾਏ ਪੌੜੀ ਖੰਡਾ ਪ੍ਰਥਮ ਨਾਇ ਕਹਿ ਜਿਨ ਸਭ ਸੈਸਾਰੂ ਪਾਇਆ ਬ੍ਰਹਮਾ ਵਿਸ਼ਨ ਮਹੇਸਾਜ ਕੁਦਰਤ ਦਾ ਖੇਲ ਬਣਾਇਆ ਸਿੰਧ ਪਰਬਤ ਮੇਦਨੀ ਬਿੰਥੰ ਮੰਗ ਕਰਨ ਰਹਾਇਆ ਸਰਜੇ ਦਾਨੂ ਦੇਵ ਤੇ ਤਿਨ ਅੰਦਰ ਬਾਦ ਰਚਾਇਆ ਤੈਹੀਂ ਦੁਰਗਾ ਸਾਜਕੈ ਦੇਤਾਂ ਦਾ ਨਾਸ ਕਰਾਇਆ ਤੈਥੋਂ ਹੀ ਬਲ ਰਾਮ ਲੈ ਨਾਲ ਬਣਾ ਰਾਵਣ ਕਾਇਆ ਤੇਥੋਂ ਹੀ ਬਲਕ੍ਰਿਸ਼ਨ ਲੈ ਕੰਸ ਕੇਸੀ ਪਕੜ ਘਰਾਇਆ ਵੱਡੇ ਵੱਡੇ ਮਨ ਦੇਵਤੇ ਕਈ ਜੁਗਤਨੀ ਤਨ ਤਾਇਆ ਤਿਨੇ ਤੇਰਾ ਅੰਤ ਨਾ ਪਾਇਆ ਸਾਧੂ ਸਤਜੁਗ ਬੀਤਿਆ ਅਦਸੀਲੀ ਤ੍ਰੇਤਾ ਆਇਆ ਨੱਚੀ ਕਲ ਸਰੋਸਰੀ ਕਲ ਨਾਰਦ ਡੋ ਰੁਵਾਇਆ ਅਪਮਾਨ ਉਤਾਰਨ ਦੇਵਤਿਆਂ ਮਹਿਖਾ ਸੁਰਸੁੰਭ ਪਾਇਆ ਜੀਤ ਲੈ ਤਿੰਨ ਜੀਵਤੇ ਤਿਹ ਲੋਕੀ ਰਾਜ ਕਮਾਇਆ ਵੱਡਾ ਵੀਰ ਖਾਇ ਕੈਸਰ ਉਪਰ ਛਤਰ ਫਿਰਾਇਆ ਦਿੱਤਾ ਇੰਦਰ ਨਕਾਲ ਕੇ ਤਨ ਗਿਰ ਕੈ ਲਾਸਤ ਰਾਇਆ ਡਰ ਕੇ ਹੱਥੋਂ ਦਾਨਵੀ ਦਿਲ ਅੰਦਰ ਤ੍ਰਾਸ ਵਿਧਾਇਆ ਪਾਸ ਦੁਰਗਾ ਦੇ ਅੰਦਰ ਆਇਆ ਪੌੜੀ ਇੱਕ ਦਿਹਾੜੇ ਆਈ ਨਾਵਣ ਦੁਰਗਾ ਸਾ ਇੰਦਰ ਬਿਰਥਾ ਸੁਣਾਈ ਆਪਣੇ ਹਾਲ ਦੀ ਛੀਨ ਲਈ ਠੁਕਰਾਈ ਸਾਤੇ ਦਾਨਵੀ ਲੋਕੀਤੀ ਫਰਾਈ ਦੋਹੀ ਆਪਣੀ ਬੈਠੇ ਵਾਹਿ ਵਧਾਈ ਤੇ ਅਮਰਾਵਤੀ ਦਿੱਤੇ ਦੇਵ ਪਜਾਈ ਸਭ ਨਾਰਕ ਸਾਂ ਕਿਨੇ ਨਾ ਜਿੱਤਿਆ ਜਾਈ ਮੈਂ ਖੇਦੇਤ ਨੂੰ ਤੇਰੀ ਸ਼ਾਂਤ ਕਾਈ ਦੇਵੀ ਦੁਰਗਾ ਸਾਹ ਦੁਰਗਾ ਬੈਣ ਸੁਣੰਦੀ ਹੱਸੀ ਹੜ ਹੜਾਏ ਉਹੀ ਸ਼ਿਵ ਬੁਲਾਇਆ ਰਕਸ਼ ਪਖਣਾ ਚਿੰਤਾ ਕਰੋ ਨੰਕਾਈ ਦੇਵਾਂ ਨੂੰ ਆਖਿਆ ਰੋ ਹੋਈ ਮਹਾਮਾਈ ਰਕਸ਼ ਮਾਰਨੇ ਦੁਹਰਾ ਰਕਸਾਏ ਰੋਹਲੇ ਖੇਤ ਪਿੜਨ ਕਹਿ ਚਾਏ ਲਸਕੰਤੇ ਗਾਂ ਵਰਸ਼ੀਆਂ ਸੂਰਜ ਨਦਰ ਨਾ ਪਾਏ ਪੌੜੀ ਦੁਹਾ ਕੁੰਧਾਰਾ ਮੋ ਜੜੇ ਢੋਲ ਸ਼ੰਖ ਨਗਾਰੇ ਵੱਜੇ ਰਾਖਸ ਆਏ ਰੋਹਲੇ ਤਰਵਾਰੀ ਬਖਤਰ ਸੱਜੇ ਜੁੱਟੇ ਸਹ ਜੁੱਤਨੋ ਇੱਕ ਜਾਤ ਨਾ ਜਾਣਨ ਭੱਜੇ ਖੇਤ ਅੰਦਰ ਜੋ ਦੇ ਗੱਜੇ ਪੌੜੀ ਜੰਗਮ ਸਾਫਾ ਵੱਜਿਆ ਰਣਕੁਰੇ ਨਗਾਰੇ ਚਾਵਲੇ ਝੂਲਨ ਨੇ ਜੇ ਬੈਰ ਕਾ ਨਿਸ਼ਾਨ ਲਸਨ ਲਸਾਵਲੇ ਡੋਲ ਨਗਾਰੇ ਪੌਣ ਦੇ ਉਗਨ ਜਾਨ ਜਟਾਵਲੇ ਦੁਰਗਾ ਦਾ ਨੋਰਨ ਰਹੇ ਖੇਤ ਵਜਨ ਨਾਦ ਪਿਹਾਵਲੇ ਬੀਰ ਪ੍ਰੋਤੇ ਵਰਸ਼ੀਏ ਜੰਡਾਲ ਚਮਟਿਆਵਲੇ ਇੱਕ ਵੱਡੇ ਤੇਗੀ ਤੜਫੀਆਂ ਨ ਮਦ ਪੀਤੇ ਲੋਟਨ ਬਾਵਲੇ ਇੱਕ ਚੁਣ ਚਣ ਝਾੜੋ ਕੱਡੀਆਂ ਨ ਰਿਤ ਵਿੱਚੋਂ ਸੋਨਾ ਡਾਵਲੇ ਗਦਾ ਤ੍ਰਸੂਲਾ ਵਰਸ਼ੀਆਂ تیر ਵਗਨ ਖਰਿਓ ਤਾਵਲੇ ਜੰਡਸੇ ਭੁੰਗ ਮਸਾਵਲੇ ਮਰ ਜਾਵਨ ਬੀਰ ਹਾਵਲੇ ਪੌੜੀ ਵੇਖਣ ਚੰਡ ਪ੍ਰਚੰਡ ਨੋਰਣ ਕੁਰੇ ਨਗਾਰੇ ਥਾਇ ਰਾਖਸੋਲੇ ਚੌਗਰਦੇ ਭਾਰੇ ਹੱਥੀ ਤੇ ਗੱਪ ਪਕੜ ਕੇ ਰਣ ਭਿੜੇ ਕਰਾਰੇ ਕਦੇ ਨੰਠੇ ਜੁਦ ਤੇਜੋ ਦੇਜੂ ਝਾਰੇ ਦਿਲ ਵਿੱਚ ਰੋਬ ਡਾਇ ਕੈ ਮਾਰ ਮਾਰ ਪੁਕਾਰੇ ਮਾਰੇ ਚੰਡ ਪ੍ਰਚੰਡ ਨੈ ਬੀਰ ਖੇਤੋ ਉਤਾਰੇ ਮਾਰੇ ਜਪਣ ਬਿਜਲੀ ਸਿਰ ਭਾਰ ਮਨਾਰੇ ਪੌੜੀ ਚੋਟ ਪਈ ਦਮਾਮੇ ਦਲਾ ਮੁਕਾਬਲਾ ਮ ਦੇਵੀ ਦਸਤਨ ਚਾਈ ਸੀ ਹਿ ਅਨਸਾਰ ਦੀ ਪੇਟ ਮਲੰਦੇ ਲਾਈ ਮੈ ਖੇ ਦੇਤ ਨੂੰ ਗੁਰਦੇ ਆਂਦਾ ਖਾਈ ਨਾਲੇ ਰੁਕੜੇ ਜੇਹੀ ਦਿਲ ਵਿੱਚ ਆਈ ਕਹੀ ਸੁਣਾਏ ਕਹ ਚੋਟੀ ਜਾਨ ਦਿਖਾਈ ਤਾਰੇ ਧੂਮ ਕੇਤ ਪੌੜੀ ਚੋਟਾਂ ਪਵਨ ਨਗਾਰਿਆਣੀਆਂ ਜੁੱਟੀਆਂ ਤੂੰ ਲਈਆਂ ਤਰਵਾਰੀ ਦੇਵਾ ਦਨਵਾ ਵਾਹਨ ਵਾਰੋ ਵਾਰੀ ਸੂਰੇ ਸੰਗਰੇ ਵੱਗੇ ਰਤ ਚੁਲਾਰੀ ਜਿਉ ਗੇਰੂ ਬਾਬਰਤਾ ਵੇਖਣ ਬੈਟ ਟਟਾਰੀ ਨਾਰੀ ਰਾਕਸਾਂ ਪਾਈ ਤੂੰ ਸਵਾਰੀ ਦੁਰਗਾ ਦਾਨਵੀ ਪੌੜੀ ਲਖਨਗਾਰੇ ਵਜਨ ਆਮੋ ਸਾਹਮਣੇ ਰਾਖ ਸਰਣੋਂ ਨ ਭਜਨ ਰੋਹੀ ਰੋਹਲੇ ਸਿੰਘਾਂ ਵਾਂਗੂ ਗੱਜਣ ਸੱਬੇ ਸੂਰਮੇ ਤਣ ਤਣ ਕਹਿ ਬ੍ਰਿਛੜਨ ਦੁਰਗਾ ਸਾਹਮਣੇ ਪੌੜੀ ਕੁਰੇ ਨਗਾਰੇ ਡੋਹਰੇ ਰਲ ਸੰਗਲੀ ਆਲੇ ਢੋੜਲੇ ਪੇਟੇ ਤੂ ਹਰੇ ਸਰਦਾਰ ਜਟਾਲੇ ਉਖਲੀਆਂ ਨਾ ਸਾਜਨਾ ਮੂੰ ਜਪਣ ਆਲੇ ਤਾਏ ਦੇਵੀ ਸਾਹਮਣੇ ਬੀਰ ਮੁਸਲੀ ਆਲੇ ਸੁਰਪਤ ਜੇਹੇ ਲੜ ਹਟੇ ਬੀਰ ਟਲੇ ਨਾ ਟਾਲੇ ਗੱਜੇ ਦੁਰਗਾ ਘੇਰ ਕਹਿ ਜਣਕਣੀ ਅਰ ਕਾਲੇ ਪੌੜੀ ਚੋਟ ਕੋਈ ਖਰਚਾ ਮੀਂਦਰਾ ਮੁਕਾਬਲਾ ਘੇਰ ਲਈ ਵਰਿਆਮੀ ਦੁਰਗਾ ਆਇ ਕੈ ਰਾਖਸ ਬੜੇ ਅਲਾਮੀ ਪਾਜ ਨਾ ਜਾਣਦੇ ਅੰਤ ਹੋਏ ਸੁਰਗਾਮੀ ਮਾਰੇ ਦੇਵਤਾ ਪੌੜੀ ਅਗਣ ਤੁਕਰੇ ਨਗਾਰੇ ਦਲਾ ਪਿੜੰਦਿਆਂ ਪਾਏ ਮੈਖਲ ਭਾਰੇ ਦੇਵਾ ਦਾ ਨਮ ਵਾਹਨ ਫਟ ਕਰਾਰੇ ਰਾਖਸ ਰੋਹ ਲੈ ਜਾਪਨ ਤੇਗੀ ਆਰੇ ਮਿਆਂ ਨੂੰ ਤੂੰ ਹੀ ਆ ਜੋਦੇ ਵੱਡੇ ਮਨਾਰੇ ਜਾਪਨ ਖੇਤ ਵਿੱਚ ਦੇਵੀ ਆਪ ਸਵਾਰੇ ਪੱਬਾ ਜਵੇਹਣੇ ਕਦੇ ਨੱਖਣ ਹਾਰੇ ਧਵਨ ਸਾਹਮਣੇ ਦੁਰਗਾ ਸਭੇ ਸੰਘਾਰੇ ਰਾਖਸ ਖੜਗ ਲੈ ਪੌੜੀ ਉਮਲ ਅਥੇ ਜੋਦੇ ਮਾਰੂ ਵਜਿਆ ਬੱਦਲ ਜਿਉ ਮੈਖਾ ਸੁਰ ਰਣ ਵਿੱਚ ਗੱਜਿਆ ਇੰਦਰ ਜੇ ਹੱਜੋਦਾ ਮੈਥੋਂ ਭਜਿਆ ਕਉਣ ਵਿਚਾਰੀ ਦੁਰਗਾ ਜਿਨ ਰਣ ਸੱਜਿਆ ਪੌੜੀ ਵਜੇ ਟੋਲ ਨਗਾਰੇ ਦਲਾ ਮੁਕਾਬਲਾ ਤੀਰ ਫਰੇ ਰਹੇ ਬਾਰਿਆ ਮੋ ਸਾਹਮਣੇ ਅਗਣਤ ਵੀਰ ਸੰਘਾਰੇ ਲਗਦੀ ਕਹਿ ਬਰੀ ਡਕੇ ਜਾਨ ਮਾਰਾਰੇ ਮਾਰੇ ਬਿਜਦੇ ਖੁੱਲੀ ਵਾਲੀ ਦਾ ਤਿਹਾਰੇ ਸਭੇ ਸੂਰਮੇ ਸੁੱਤੇ ਜਾਨ ਝਟਾਰੇ ਭੰਗਾ ਖਾਏ ਕਹਿ ਪੌੜੀ ਦੁਹਾਂ ਕਦਾਰਾਂ ਮੋਜੜੇ ਨਾਲ ਤੋਸਾ ਪahari ਕੜਕ ਉੱਠਿਆ ਫੌਜ ਤੇ ਵੱਡਾ ਅਹੰਕਾਰੀ ਲੈ ਕੇ ਚੱਲਿਆ ਸੂਰਮੇ ਨਾਲ ਵੱਡੇ ਹਜ਼ਾਰੀ ਮਿਆਂ ਨੂੰ ਖੰਡਾ ਧੂਹਿਆ ਮੈਂ ਆਖਾ ਸੁਰ ਭਾਰੀ ਉਮਮ ਲੱਥੇ ਸੂਰਮੇ ਮਾਰ ਮੱਚੀ ਕਰਾਰੀ ਚੱਲਣ ਜਾਪਨ ਰਤ ਦੇ ਸਲ ਲੈ ਜੱਟ ਧਾਰੀ ਪੌੜੀ ਛੱਟ ਪਈ ਜਮਤਾਣੀ ਦਲਾ ਮੁਕਾਬਲਾ ਤੂ ਲਈ ਕਿਰਪਾਣੀ ਦੁਰਗਾ ਮਿਆਂ ਤੇ ਚੰਡੀ ਰਾਖਸ ਖਾਣੀ ਵਾਹੀ ਦੇਤ ਨੂੰ ਕੋਪਰ ਚੂਰ ਚਵਾਣੀ ਲੱਥੀ ਕਰਗਲੇ ਫਖਰ ਤੁਲਾ ਪਲਾਣੀ ਰੜਕੀ ਧਰਤ ਜਾਏ ਲੈਂਦੀ ਅਗਾ ਸਦਾਣੀ ਸਿੰਘਾਂ ਤੋਲਦਿਆਂ ਕੂਰਮ ਸਿਰ ਲੈ ਲਾਣੀ ਦੁਸਨ ਮਾਰ ਕੇ ਵੱਡੇ ਗੰਤ ਖਾਣੀ ਮੂਏ ਖੇਤ ਵਿੱਚ ਰਣ ਵਿੱਚ ਘੱਤੀ ਕਹਾਣੀ ਲੋਹੂ ਮੇਜ ਦੀ ਚਾਰੇ ਜੋ ਕਹਾਣੀ ਚੱਲਣ ਤੇਗ ਦੀ ਵਿਦਨ ਖੇਤ ਭਾਣੀ ਮੈਂ ਖਿਦੈਤ ਨੂੰ ਇੱਤੀ ਮੈਂ ਖਾਸੁਰ ਦੇਤ ਮਾਰੇ ਦੁਰਗਾ ਆਇਆ 14 ਲੋਕਾਂ ਰਾਣੀ ਸਿੰਘ ਨਚਾਇਆ ਮਾਰੇ ਵੀਰ ਜਟਾਣੀ ਦਲ ਵਿੱਚ ਅਗਲੇ ਮੰਗਣਾ ਹੀ ਪਾਣੀ ਦਲੀ ਹੰਕਾਰ ਕੈ ਜਣ ਕਰੀ ਸਮੈ ਪਠਾਣੀ ਸੁਣ ਕੇ ਰਾਗ ਨੂੰ ਰਤ ਦੇ ਹੜਵਾਣੀ ਚੱਲੇ ਬੀਰ ਖੇਤ ਪੀਤਾ ਫੁੱਲ ਜਾਣੀ ਘੁੰਮਣ ਸੂਰਮੇ ਹੋਈ ਲੋ ਪਵਾਨੀ ਦੇ ਵਾਨੂ ਰਾਜ ਦੇ ਸਰਦੀ ਬਰਦਾਨੀ ਹੋਈ ਜਿੱਤ ਦਿਨ ਸੋਮਨ ਸੰਗਮਾਨੀ ਜਨਮੇ ਸੂਰਮੇ ਇੰਦਰ ਦੀ ਰਾਜ ਧਾਨੀ ਤੱਕੀ ਜਿੱਤਨੀ ਇੰਦਰਪੁਰੀ ਤੇ ਤਾਵਣਾ ਵੜ ਜੋਦੀ ਮਤਾ ਪਕਾਇਆ ਸੰਜ ਪਟੇਲਾ ਪਾਖਰਾ ਪੇੜ ਸੰਦਾ ਸਾਜ ਬਣਾਇਆ ਜੁਮੇ ਕਟਕ ਅਸ਼ੂ ਹਣੀ ਇਸਮਾਨ ਕਰਦੇ ਛਾਇਆ ਰੋਨ ਸੁੰਭ ਸਦਾਇਆ ਪੌੜੀ ਸੋਮਨ ਸੁੰਭ ਅਲਾਇਆ ਵੱਡ ਜੋਦੀ ਸੰਗਰ ਵਾਏ ਰੋਦ ਖਾਲੀ ਦਿੱਤੀਆਂ ਵਰਿਆਮੀ ਤੁਰੇ ਨਚਾਏ ਕੁਰੇ ਦਮਾਮੇ ਦੋਹਰੇ ਜੰ ਬਾਹਣ ਜੋ ਰੜਾਏ ਦਿਓ ਦਾਨੋ ਲੁਜਣਾਏ ਪੌੜੀ ਦਾਨੋ ਦਿਓ ਅਨੰਗੀ ਸੰਗ ਰਚਿਆ ਫੁੱਲ ਖਿੜੇ ਜਣ ਬਾਗੀ ਬਾਣੇ ਜੋਦਿਆ ਪੂਤਾ ਇਲਾਕਾ ਕੀ ਗੋਸ਼ਤ ਪਖਿਆ ਉਮਰ ਧਮੜ ਜਾਗੀ 31 ਸੂਰਿਆਂ 60 ਪਈ ਨਗਾਰੇ ਦਲਾ ਮੁਕਾਬਲਾ ਦਿੱਤੇ ਦੇ ਉਪਜਾਈ ਮਿਲ ਕੇ ਰਾਖਸੀ ਲੋਕੀ ਦੀ ਫਰਾਹੀ ਦੋਹੀ ਆਪਣੀ ਦੁਰਗਾ ਦੀ ਸ਼ਾਮਤ ਕਾਈ ਦੇਵਾਂ ਡਰਦਿਆਂ ਦੀ ਚੰਡ ਚੜਾਈ ਉੱਤੇ ਰਖਸਾਂ ਪੌੜੀ ਆਈ ਫੇਰ ਪਵਾਨੀ ਖ਼ਬਰੀ ਪਾਈਆਂ ਦੈਤ ਵੱਡੇ ਅਬਮਾਈ ਹੋਏ ਇੱਕ ਥੇਲੋ ਚੰਤੂੰਗ ਮਾਨੀ ਰਾਏ ਬੁਲਾਇਆ ਵੱਡਾ ਜਗ ਵਿੱਚ ਤੁਹਾਨੂੰ ਆਪ ਕਹਾਇਆ ਛੋਟ ਪਈ ਖਰਚਾਮੀ ਦੁਰਗਾ ਲਿਆਵਣੀ ਪੌੜੀ ਕੜਕ ਉੱਠੀ ਰਣ ਚੰਡੀ ਫੌਜਾਂ ਦੀ ਕਹਿ ਤੂੰ ਮਿਆਂ ਨੂੰ ਖੰਡਾ ਧਾਈ ਸਾਹਮਣੇ ਸੱਬੇ ਵੀਰ ਸੰਘਾਰੇ ਤੁਮਰ ਨੈਣ ਦੇ ਜੱਟ ਲੈ ਕੱਟਿਆਰੇ ਦਰਖਤ ਬਾਡੀਆਂ ਪੌੜੀ 24 ਤੋਂ ਸੁਬਜਾਈ ਤੇ ਨਾਮ ਕਾਵਲਾ ਰੋਹੀ ਭਵਾਨੀ ਉੱਤੇ ਰਕਸ ਖੰਬੇ ਦਸਤਨ ਚਾਈ ਸੀਨਸਾਰ ਦੀ ਬਹੁਤਿਆਂ ਦੇ ਤਨ ਲਾਇ ਕੀਤੀ ਰੰਗਲੀ ਪਾਈਆਂ ਮਾਰਨ ਪਾਈ ਦੁਰਗਾ ਜਾਣ ਕੇ ਰੋਹੇ ਹੋਏ ਚਲਾਈ ਰਾਖਸ ਰਾਏ ਨੂੰ ਜੰਪਰ ਦੀਆ ਪਠਾਈ ਲੋਚਨ ਤੁਮਨੋ ਜਾਪੇ ਦਿੱਤੀ ਸਾਈ ਮਾਰਨ ਸੁੰਭ ਦੀ ਪੌੜੀ ਪੰਨੇ ਦੇਤ ਪੁਕਾਰੇ ਰਾਜ ਸੁੰਭ ਥੈ ਲੋਚਨ ਤੁਮ ਸੰਗਾਰੇ ਸਨੇ ਸਪਾਈਆਂ ਚੁਣ ਚੁਣ ਜੋਦੇ ਮਾਰੇ ਅੰਦਰ ਖੇਤ ਦੇ ਜਾਪਨ ਅੰਬਰ ਤਾਰੇ ਡਿੱਗਨ ਸੂਰ ਮੇਂ ਗਿਰੇ ਪਰਬਤ ਭਾਰੇ ਮਾਰੇ ਬ੍ਰਿਜ ਦੇ ਦੇਤਾ ਦੇ ਦਲ ਹਾਰੇ ਦਸਤ ਖਾਏ ਕੇ ਬਚੇ ਸੁਮਾਰੇ ਮਾਰੇ ਰਹਦੇ ਰਾਏ ਥੈ ਪੌੜੀ ਰੋਹੇ ਹੋਏ ਬੁਲਾਏ ਰਾਖਸ ਸੁੰਭਨੇ ਬੈਠੇ ਮਤਾ ਪਕਾਇ ਦੇਵੀ ਲਿਆਵਣੀ ਚੰਡ ਔਰ ਮੁੰਡ ਪਟਾਏ ਬਹੁਤਾ ਕਟਕਦਾ ਜਾਪੇ ਸ ਪਰਛਾਏ ਬਣੀਆਂ ਕੇ ਜਮਾ ਜੇ ਤੇ ਰਾਏ ਬੁਲਾਏ ਚੱਲੇ ਜੁੱਧ ਨੂੰ ਜਣ ਜਮ ਪਕੜ ਚਲਾਏ ਸਭੇ ਮਾਰਨੇ ਪੌੜੀ ਢੋਲ ਨਗਾਰੇ ਵਾਇਦਲਾ ਮੁਕਾਬਲਾ ਰੋ ਰਹਿਲੇ ਆਏ ਉਤੇ ਰਾਖਸਾਂ ਸਭ ਨੀ ਤੁਰੇ ਨਚਾਏ ਬਰਸ਼ੇ ਪਕੜ ਕੇ ਬੋਤੇ ਮਾਰ ਗਰਾਏ ਅੰਦਰ ਖੇਤ ਦੇ ਤੇਰੀ ਸ਼ੈ ਬੁਲਾਏ 부ਠੀ ਦੇਵਤਾ ਤੇਰੀ ਸੰਗ ਬਜਾਏ ਸੰਗ ਰਚਿਆ ਤਣ ਤਣ ਤੀਰ ਚਲਾਏ ਦੁਰਗਾ ਤੁਨਖ ਲੈ ਜਿੰਨੀ ਦਸਤੋ ਠਾਏ ਰਹੇ ਨ ਜੀਵਨ ਦੇ ਚੰਡ ਅਰਮੁੰਡ ਖਪਾਏ ਦੋਨੋਂ ਦੇਵਤਾ ਸੁਮਨ ਸੰਬਰਸਾਏ ਮਾਰੇ ਦੇਤ ਸੁਣ ਜੋਦੇ ਸਭ ਬੁਲਾਏ ਆਪਣੀ ਮਜਲਸੈ ਜਿੰਨੀ ਦੇਪ ਜਾਏ ਇੰਦਰ ਜੇਵਹੇ ਤੇਹੀ ਮਾਰ ਗਰਾਏ ਪਲ ਵਿੱਚ ਦੇਵਤੇ ਦਸਤੀ ਦਸਤ ਬਜਾਏ ਉਨਾਂ ਚਿਤ ਕਰ ਫੇਰੇ ਚਰਨੋਂ ਤਵੀ ਚਲਾਏ ਬੀੜੇ ਰਾਏ ਦੇ ਸੰਜ ਪਟੈਲਾ ਭਾਏ ਚਿਲਕਤ ਟੋਪੀਆਂ ਲੁੱਜਣ ਨੂੰ ਅੜਾਏ ਰਾਖਸ ਰੋਹਲੇ ਕਿਨੇ ਨਾ ਕਦੇ ਹਟਾਏ ਜੁਦ ਮਚਾਏ ਕੈ ਮਿਲਤੇ ਈਦਾਨੋ ਆਏ ਹੁਣ ਸੰਗਰ ਵੇਖਣਾ ਪੌੜੀ ਦੇਤੀ ਡੰਡੋ ਪਾਰੀ ਨੇੜੇ ਆਏ ਕੈ ਸਿੰਘ ਕਰੀ ਸਵਾਰੀ ਦੁਰਗਾ ਸੋਰ ਸੁਣ ਖੱਬੇ ਦਸ ਤੋਂ ਪਾਰੀ ਕਦਾ ਫਰਾਏ ਕੈ ਸੈਨਾ ਸਭ ਸੰਘਾਰੀ ਸਰਵੰਤ ਬੀਜ ਦੀ ਜਨਮਦ ਖੈ ਮਦਾਰੀ ਘੂਮਨ ਸੂਰਮੇ ਅਗੰਤ ਪਉ ਫਸਾਰੇ ਰੁਲੇ ਅਹਾੜ ਵਿੱਚ ਜਾਣ ਕਰ ਖੇਲ ਖਿਲਾਰੀ ਸੁੱਤੇ ਫਾਗ ਨੂੰ ਪੌੜੀ ਸਰਨਵਤ ਬੀਜ ਹੰਕਾਰੇ ਰਹੰਦੇ ਸੂਰਮੇ ਜੋ ਦੇ ਵੱਡੇ ਮਰਾਰੇ ਦਿਸਨ ਖੇਤ ਵਿੱਚ ਸਬ ਨੀਂਦਸ ਤੋਂ ਪਾਰੀ ਤੇਗਾ ਧੂਕੈ ਮਾਰੂ ਮਾਰ ਪੁਕਾਰਿਆ ਆਏ ਸਾਹਮਣੇ ਸੰਜਾਂ ਤੇ ਠਣਕਾਰੇ ਤੇਗੀ ਉੱबरे ਘਾਟ ਘੜਨ ਠਠਿਆਰੇ ਜਾਨ ਬਜਾਏ ਕੇ ਸੱਟ ਪਈ ਜਮਤਾਣੀ ਦਲਾ ਮੁਕਾਬਲਾ ਕੁਮਰ ਬਰਖਸਤਾਣੀ ਰਣ ਵਿੱਚ ਕੱਤਿਓ ਸਣੇ ਤੁਰਾ ਪਲਾਣੀ ਡਿੱਗਣ ਸੂਰਮੇ ਉਠ ਉਠ ਮੰਗਣ ਪਾਣੀ ਕਾਇਲ ਘੂਮਦੇ ਏਵਡ ਮਾਰ ਬਹਾਣੀ ਉਤੇ ਰਾਖਸਾਂ ਬਿਜਲ ਜਿਓ ਚਰਲਾਣੀ ਉੱਠੀ ਦੇਵਤਾ ਪੌੜੀ ਚੋਬੀ ਤੋਸਤ ਪਾਰੀ ਦਲਾ ਮੁਕਾਬਲਾ ਸਭੋ ਸੈਨਾ ਮਾਰੀ ਪਲਵਿਚ ਦਾਨਵੀ ਦੁਰਗਾ ਦਾਨੋ ਮਾਰੇ ਰੋ ਬਢਾਏ ਕੈ ਸਿਰ ਵਿਚ ਤੇਗ ਵਗਾਈ ਸ੍ਰੋਣ ਵਿਤ ਬੀਜਦੇ ਅਗਣਤ ਦਾਨੋ ਪਾਰੇ ਹੋਏ ਲੋਹੂਆ ਜੋਦੇ ਜੇੜ ਮਰਾਰੇ ਅੰਦਰ ਖੇਤ ਦੇ ਦੁਰਗਾ ਨੋ ਨਲਕਾਰ ਆਏ ਸਾਹਮਣੇ ਦੁਰਗਾ ਸਵੇ ਸੰਗਾਰੇ ਰਾਖਸ ਆਮਦੇ ਰਤੂ ਦੇ ਪਰਣਾਲੇ ਤਿੰਤੇ ਪੁਹੇ ਪਏ ਉੱਠੇ ਕਾਰਣਿਆਰੇ ਰਾਖਸ ਹੜ ਹੜਾਏ ਤਗਾ ਸੰਗਲੀ ਆਲੀ ਸੰਗ ਰਵਾਇਆ ਬਰਸੀ ਬੰਬਲੀ ਆਲੀ ਸੂਰੇ ਸੰਗਰੇ ਪੇੜ ਪਿਆ ਬੀਰਾਲੀ ਦੁਰਗਾ ਦਾਨਵੀ ਮਾਰ ਮੱਚੀ ਮੋਹਰਾਲੀ ਅੰਦਰ ਖੇਦ ਦੇ ਜਨ ਨਟ ਲੱਥੇ ਛਾਲੀ ਢੋਲ ਵਜਾਏ ਕੈ ਲੋ ਫਾਤੀ ਜਾਲੀ ਲੋਥੀ ਜਮ ਧੜੀ ਕਣ ਵਿੱਚ ਜਿਉ ਚੰਚਾਲੀ ਤੇ ਗਾਂ ਹਸੀਆਂ ਘੁੰਮਣ ਯਾਰ ਸਿਆਲੀ ਬਣਿਆ ਕੇ ਜਮਾ ਤੱਗਾ ਸੂਲ ਵਜਾਈਆਂ ਦਲਾ ਮੁਕਾਬਲਾ ਤੂੰ ਮਿਆਨੇ ਲਈਆਂ ਜਵਾਨੀ ਸੂਰਮੇ ਸੁਰਣ ਵਿਤ ਬੀਜ ਵਧਾਈਆਂ ਅਗਣਤ ਸੂਰਤਾ ਦੁਰਗਾ ਸੋਹਿਆਈਆਂ ਰੋਬ ਢਾਇ ਕੇ ਸਭ ਨੀਆਂ ਅਰਬ ਕਾਈਆਂ ਤੇਗਾ ਧੂਕੈ ਦੁਰਗਾ ਸਭ ਚਾਈਆਂ ਢਾਲ ਸੰਭਾਲ ਕੇ ਦੇਵੀ ਆਪ ਚਲਾਈਆਂ ਤੱਕ ਤੱਕ ਦਾਨ ਵੀ ਲੋਹੂ ਨਾਲ ਡੁਬਾਈਆਂ ਤੇ ਗਨੰਗੀਆਂ ਸਾਰ ਸੁੱਤੀ ਜਨ ਨਾਈਆਂ ਮਿਲ ਕੇ ਦੇਵੀਆਂ ਸੱਬੇ ਮਾਰ ਕਰਾਈਆਂ ਅੰਦਰ ਖੇਤ ਦੇ ਤਿੱਦੋਂ ਫੇਰ ਸਵਾਈਆਂ ਹੋਈਆਂ ਸੂਰਤਾ ਪੌੜੀ ਸੂਰੀ ਸੰਘ ਰਚਿਆ ਢੋਲ ਸੰਖ ਨਗਾਰੇ ਵਾਇਕੈ ਚੰਡ ਚਤਾਰੀ ਕਾਲ ਕਾਮਨ ਬਾਲਾ ਰੂਸ ਵਡਾਇਕੈ ਨਿਕਲੀ ਮੱਥਾ ਫੋੜ ਕੇ ਜਨਫਤ ਇਨਸਾਨ ਬਜਾਇਕੈ ਜਾਖ ਸੁਜੰਮੀ ਜੁੱਦਨੋ ਜਰਵਾਣਾ ਜਰਮੜਾਇਕੈ ਰਣ ਵਿੱਚ ਕੇ ਰਕਤਿਆ ਜਨਸੀ ਤੁਰਿਆ ਗਣਨਾਇਕੈ ਆਵ ਸੂਲਾ ਹੋਇਆ ਤੂੰ ਲੋਕਾਂ ਤੇ ਖੁਨਸਾਇਕੈ ਰੋਸਦਾ ਚੱਕਰ ਪਾਣ ਕਰ ਨੰਦਗ ਖੜ ਗੋਠਾਏ ਕੇ ਰਕਸ਼ ਬੈਠੇ ਰੋਲੇ ਤੀਰ ਤੇਗੀ ਸ਼ਬ ਲਾਇਕੈ ਮੌਤ ਪਿਛਾੜੇ ਰਾਖਸਾਂ ਦਲ ਦੇ ਤੰਦਰ ਜਾਇ ਕੈ ਬੋਖੇ ਸੀ ਪਕੜ ਪਿਛਾੜਿਆ ਨਾ ਤੇਰ ਅੰਦਰ ਤੂੰ ਮਰ ਚਾਇ ਕੈ ਵੱਡੇ ਵੱਡੇ ਚੁਣਸੂਰ ਮਹੰਗੇ ਕੋਟੀ ਦੇ ਚਲਾਇ ਕੈ ਰਣ ਕਾਲੀ ਗੁੱਸਾ ਖਾਇ ਕੈ ਪੌੜੀ ਦੂਹਾਂ ਕੰਦਾਰਾ ਮੌਂਜੜੇ ਅਣੀਆਂ ਚੋਈਆਂ ਤੂੰ ਕਿਰਪਾਨਾਂ ਤਖੀਆਂ ਨਾਲ ਲੋਹ ਧੋਈਆਂ ਹੂਰਾ ਸ੍ਰਣਵਤ ਬੀਜਨੋ ਕੱਤ ਖੇਰ ਖਲੋਈਆਂ ਲਾੜਾ ਵੇਖਣ ਲਾੜੀਆਂ ਚੌਗਰਦੇ ਹੋਈਆਂ 24 ਤੋਂ ਸਿਪਾਈਆਂ ਦਲਾਂ ਪੜਿੰਦੇ ਆ ਦਸ ਤੀਤੂ ਨਚਾਈਆਂ ਤੇ ਗਤਖੀਆਂ ਸੂਰਿਆਂ ਦੇ ਤਾਲਾਈਆਂ ਗੋਸਤ ਗਿੱਦੀਆਂ ਵਿਦਣ ਰਾਤੀਆਂ ਆਈਆਂ ਮਰਦਾਂ ਘੋੜਿਆਂ ਜੋਗਣੀਆਂ ਮਿਲਤਾਈਆਂ ਲੋਹੂ ਪਖਣਾ ਸੱਬੇ ਮਾਰ ਹਟਾਈਆਂ ਫੌਜਾਂ ਦਾ ਨਮਾ ਭਜਦੀ ਕਥਾ ਸੁਣਾਈਆਂ ਰਾਜੇ ਸੁਮਨੋ ਕੋਈ ਨਾ ਪੌਣੇ ਪਾਈਆਂ ਬੁੰਦਾ ਰਕਤ ਦੀ ਆਕਾਲੀ ਖੇਤ ਕਪਾਈਆਂ ਸੱਬੇ ਸੂਰ ਤਾਂ ਬਹੁਤੀ ਸ਼੍ਰੀ ਵਹਾਈਆਂ ਕੜੀਆਂ ਕਾਲ ਦੀਆਂ ਜਾਣ ਨਾ ਜਾਏ ਮਾਇਆ ਜੋ ਜੈ ਸੂਰਮੇ ਸੁंभ ਸੁਣੀ ਕਰਹਾਲੀ ਸੁਰਣ ਬੀਜਦੀ ਰਣ ਵਿੱਚ ਕਿਨੇ ਨਾ ਚਾਲੀ ਦੁਰਗਾਵੰਦੀ ਬਹੁਤੇ ਬੀਰ ਜਟਲੀ ਉੱਠੇ ਆਖ ਕੇ ਚੋਟਾਂ ਭਾਂ ਦਮਾਲੀ ਜਾਂ ਸੰਜੋਦਨੋ ਥਰ ਥਰ ਪਿਰਥੀ ਹਾਲੀ ਦਲਾਂ ਚੜੰਦਿਆ ਨੌ ਜਵੇਂ ਹੈ ਹਾਲੀ ਸੈਦਰ ਆਓ ਵਿੱਚ ਢੂੜੋ ਤਾਹ ਕਾਲੀ ਖੁਰੀ ਧਰਮ ਗਮਾ ਜਾਨ ਪੁਕਾਰ ਉਚਾਲੀ ਧਰਤੀ ਇੰਦਰਥੈ ਪੌੜੀ ਆਹਰ ਮਿਲਿਆ ਆਹਰੀਆ ਸੈ ਸੂਰਿਆ ਸਾਜੀ ਚੱਲੇ ਸੋਹੇ ਦੁਰਗ ਸਾਜਣ ਕਾਬੇ ਹਾਜੀ ਤੇਰੀ ਤੇਗੀ ਜੰਮ ਧੜੀ ਰਣਵੰਡੀ ਪਾਜੀ ਇੱਕ ਹੁਮਨ ਕਾਇਲ ਸੂਰਮੇ ਜਣ ਮਕਤਬ ਕਾਜੀ ਇੱਕ ਬੀਰ ਪਰੋਤੇ ਵਰਸੀਐ ਜਿਉ ਚੁੱਕ ਪੋਨ ਨਿਵਾਜੀ ਇੱਕ ਦੇਵੀ ਸੋਹੇ ਕੁਨਸ ਕੈ ਖੁਨਸਾਇਨਤਾਜੀ ਇੱਕ ਤਾਵਨ ਜਾਪਨ ਸਾਹਮਣੇ ਜਿਉ ਭੁਖਿਆਏ ਪਾਜੀ ਕਦੇ ਨਾ ਰਜੇ ਜੁਦ ਤੇ ਰਜ ਹੋਏ ਰਾਜੀ ਵੱਜੇ ਸੰਗਲਿਆਲੇ ਸੁੰਦਰ ਡੋਹਰੇ ਖੇਤ ਡਹੇ ਜਟਾਲੇ ਹਾਠਾਂ ਜੋੜ ਕੇ ਨੇਜੇ ਬੰਬਲੀਆਲੇ ਦਿਸਨ ਔੜੇ ਚੱਲੇ ਜਾਂ ਜਟਾਲੇ ਨਾਵਣ ਰਗੰਦ ਨੂੰ ਪੌੜੀ ਦੁਰਗਾ ਤੇ ਦਾਨ ਵੀ ਸੋਲ ਹੁਆਂ ਕੰਗਾ ਵਾਛੜ 31 ਸੂਰਿਆਂ ਵਿੱਚ ਖੇਤ ਰੰਗਾ ਤੂ ਕਿਰਪਾਣਾ ਤਿੱਖੀਆਂ ਬੜਲਾ ਹਨ ਅੰਗਾ ਪਹਿਲਾ ਦਲਾ ਮਿਲੰਦਿਆਂ ਪਿਹੜ ਪਾਇਆ ਨਹੰਗਾ ਪੌੜੀ ਔੜ ਫੋ ਜਾਈਆਂ ਬਿਰ ਚੜੇ ਕੰਧਾਰੀ ਸੜਕ ਮਿਆਂ ਨੋ ਕੱਡੀਆਂ ਤਿੱਖੀਆਂ ਤਰਵਾਰੀ ਕੜਕ ਉੱਠੇ ਰਣ ਮਚਿਆ ਵੱਡੇ ਅਹੰਕਾਰੀ ਸਿਰ ਧੜ ਵਹਾ ਗਨ ਲੇ ਪੁਲ ਜੇ ਬਾੜੀ ਜਾਣ ਕਰ ਕੱਟੇ ਬਾੜੀਆਂ ਰੁਖ ਚੰਦਨਿਆਰੀ ਦੋਹਾ ਕਦਾਰਾ ਮੋਜੜੇ ਰਣ ਸੱਟ ਭਈ ਖਰਵਾਰ ਕੋ ਤੱਕ ਤੱਕ ਕੈਬਰ ਦੁਰਗਸਾ ਤੱਕ ਮਾਰੇ ਭਲੇ ਜੁਜਾਰ ਕੋ ਪੈਦਲ ਮਾਰੇ ਹਾਥੀਆਂ ਸੰਗ ਰਥ ਗਰੇ ਸਵਾਰ ਕੋ ਆਹਰ ਮਿਲਿਆ ਆਹਰੀਆਂ ਸਹਿ ਸੂਰਿਆਂ ਸਾਜੀ ਗੁੱਸੇ ਆਈ ਕਾਲਕਾਂ ਹੱਥ ਸਜੇ ਲੈ ਤਰਵਾਰ ਕੋ ਇੰਦੂ ਪਰੂ ਓਤ ਪਰ ਹਰਨਾਖਸ ਕਈ ਹਜ਼ਾਰ ਕੋ ਜਿਨ ਇੱਕੋ ਰਹੀ ਕੰਦਾਰ ਕੋ ਸਦ ਰਹਿਮ ਤੇਰੇ ਵਾਰ ਕੋ ਪੌੜੀ ਦੁਹਾ ਕਦਾਰਾ ਮੋ ਜੁੜੇ ਸੱਟ ਪਈ ਜਮਤਾਨ ਕੋ ਤਦ ਖਿੰਗ ਨਸੰਭ ਨਚਾਇਆ ਡਾਲ ਉਪਰ ਬਰਗਸਤਾਨ ਕੋ ਫੜੀ ਬਿਲੰਦ ਮੰਗਾਇ ਉਸ ਫਰਮਾਇਸ ਕਰਮਕਤਾਨ ਕੋ ਗੁੱਸੇ ਆਈ ਸਾਹਮਣੇ ਰਣ ਅੰਦਰ ਕਤਣ ਕਾਹਣ ਕੋ ਅੱਗੇ ਤੇਗ ਵਗਾਈ ਦੁਰਗ ਸਾ ਬਡ ਸੁੰਬਨ ਬਹੀ ਪਲਾਣ ਕੋ ਰੜਕੀ ਜਾਏ ਕੇ ਧਰਤ ਕੋ ਬਡ ਪਾਖਰ ਬਡ ਕ ਕਾਨ ਕੋ ਬੀਰ ਪਲਾਣ ਉੱਡ ਗਿਆ ਕਰ ਸਦਾ ਸੁਭ ਸੁ ਜਾਣ ਕੋ ਸਾਬਾ ਸੁਣੋ ਨੇ ਖਾਨ ਕੋ ਸਦ ਸਾਬਾਸ ਤੇਰੇ ਤਾਨ ਕੋ ਤਾਰੀਫਾਂ ਪਾਂਚ ਬਾਣ ਕੋ ਸਦ ਰਹਿਮਤ ਕੈਫਾ ਖਾਨ ਕੋ ਸਦ ਰਹਿਮਤੁਰੇ ਨ ਜਾਣ ਕੋ ਪੌੜੀ ਦੁਰਗਾ ਤੇ ਦਾਨ ਵੀ ਗਏ ਸੰਦਰ ਕਥੇ ਔਰ ਉੱਠੇ ਸੂਰਮੇ ਆਏ ਢਾਹੇ ਮੱਥੇ ਕੱਟ ਤੁਫੰਗੀ ਕੈਬਰੀ ਦਲ ਸਾਹਿਬ ਨੇ ਕਥੇ ਵੇਖਣ ਜੰਗ ਫਰਿਸ਼ਤੇ ਅਸਮਾਨੋਂ ਲੱਥੇ ਪੌੜੀ ਦੋਹਾਂ ਕੰਧਾਰਾ ਮੋਜੜੇ ਦਲ ਘੁਰੇ ਨਗਾਰੇ ਪੋਰੜ ਆਏ ਸੂਰਮੇ ਸਰਦਾਰ ਰਣਿਆਰੇ ਲੈ ਲੈ ਤੇਗਾ ਵਰਸ਼ੀਆਂ ਹਥਿਆਰੋ ਪਹਾਰੇ ਸੋਹਣ ਸੰਜਾ ਬਾਗੜਾ ਜਣ ਲੱਗੇ ਫੁੱਲ ਨਾਰ ਕੋ ਲੈ ਕੇ ਵਰਸ਼ੀ ਦੁਰਗਾ ਸਾਬੌਧਾਨੋ ਮਾਰੇ ਚੜੇ ਰੱਥੀ ਗਜ ਕੋੜੀ ਮਾਰ ਭੋਏ ਤੇ ਡਾਰੇ ਜਣ ਹਲਵਾਈ ਸੇਖਨਾਲ ਬਿਨ ਵੜੇ ਉਤਾਰੇ ਪੌੜੀ ਦੋਹਾਂ ਕੰਧਾਰਾ ਮੋ ਜੜੇ ਨਾਲ ਤੌਸਾਂ ਪਾਰੀ ਲਈ ਪਗੋਤੀ ਦੁਰਗਾ ਸਾਹ ਵਣ ਜਾਗਣ ਪਾਰੀ ਲਾਈ ਰਾਜੇ ਸਭਨੋਂ ਰਤ ਪੀਏ ਪਿਆਰੀ ਸੁਮ ਫਲਣ ਉਡ ਗਿਆ ਉਪਮਾ ਵਿਚਾਰੀ ਡੋਬ ਰਤ ਨਾਨੋਂ ਨਿਕਲੀ ਬਰਸ਼ੀ ਦੋ ਧਾਰੀ ਜਾਰ ਜਦ ਉਤਰੀ ਪੈਨ ਸੂਹੀ ਸਾਰੀ ਪੌੜੀ ਦੁਰਗਾ ਤੇ ਦਾਨਵੀ ਪੇੜ ਪਿਆ ਸਬਾਹੀ ਸ਼ਸਤਰ ਪਜੂਤੇ ਦੁਰਗਾ ਸਾਹ ਕੈ ਸਭ ਨਹੀਂ ਥਾਹੀ ਸੁਮਨ ਸੁਮ ਸੰਘਾਰਿਆ ਵਥ ਜੈ ਹੈ ਸਾਹੀ ਫੌਜਾਂ ਰਕਸ ਆਰੀਆਂ ਵਿਖ ਰੋਵਨ ਤਾਹੀ ਮੋਹ ਕੁੜੂਚੇ ਕਹਾ ਦੇ ਛੜ ਕੋੜੇ ਰਾਹੀ ਪਜਦੇ ਹੋਏ ਮਾਰੀਆਂ ਨਾ ਮੁਰ ਝਾਕ ਨਾਹੀ ਪੌੜੀ ਸੁਮਨ ਸੁਮ ਪਠਾਇਆ ਜਮ ਦੇ ਧਾਮ ਨੋ ਇੰਦਰ ਸਦ ਬੁਲਾਇ ਰਾਜ ਅਭਿਪੇਖ ਨੋ ਸਿਰ ਪਰ ਛਤਰ ਫਰਾਇਆ ਰਾਜੇ ਇੰਦਰ ਦੇ ਚੌਦੀ ਲੋਕੀ ਛਾਇਆ ਜਸ ਜਗ ਮਾਤ ਦਾ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀਆ ਜਿਨੇ ਗਾਇਆ ਦੁਰਗਾ ਪਾਠ ਬਣਾਇਆ ਸੱਬੇ ਪੌੜੀਆਂ ਫੇਰ ਨਾ ਜੁਨੀ ਆਇਆ ਜਿਨ ਇਹ ਗਾਇਆ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਿਹ